ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਆਪਾਂ ਪਹਿਲਾਂ ਤਾਂ ਸਾਰੇ ਤੋਂ ਪਹਿਲਾਂ ਤਾਂ ਸਾਰਿਆਂ ਦਾ ਧੰਨਵਾਦ ਜਿਹੜਾ ਤੁਸੀਂ ਮੇਰੀ ਵੀਡੀਓ ਨੂੰ ਇੰਨਾ ਜ਼ਿਆਦਾ ਰਿਸਪੌਂਸ ਦਿੰਦੇ ਹੋ, ਦੇਖਦੇ ਹੋ, ਕਮੈਂਟ ਕਰਦੇ ਹੋ, ਪਰ ਇਸ ਤੋਂ ਵੀ ਵੱਧ ਰਿਸਪੌਂਸ ਦਿਓ ਤਾਂ ਕਿ ਮੈਨੂੰ ਮੇਰਾ ਦਿਲੋਂ। ਤੇ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਮੈਨੂੰ ਸਬਸਕ੍ਰਾਈਬ ਕੀਤਾ ਹੋਇਆ। ਤੇ ਆਪਾਂ ਉਸ ਦਿਨ ਵੀਡੀਓ ਪਾਈ ਸੀ ਤਿੰਨ ਤਿੰਨ ਕੁ ਦਿਨ ਪਹਿਲਾਂ ਪ੍ਰੈਗਨੈਂਸੀ ਵਾਲੀ ਪਸ਼ੂਆਂ ਦੇ ਚੈੱਕ ਕਰਨ ਵਾਸਤੇ। ਤੇ ਅੱਜ ਆਪਾਂ ਇੱਕ ਹੋਰ ਘਰੇਲੂ ਨੁਕਤਾ ਲੈ ਕੇ ਆਏ ਹਾਂ। ਅੱਜ ਆਪਾਂ ਘਰੇਲੂ ਨੁਕਤਾ ਲੈ ਕੇ ਆਏ ਹਾਂ ਕਿ ਕਈ ਵੀਰ ਭੈਣਾਂ ਦੇ ਘਰੇ ਪਸ਼ੂ ਰੱਖੇ ਹੁੰਦੇ ਹੈਗੇ ਤੇ ਮੱਝਾਂ, ਗਾਵਾਂ ਕੋਈ ਵੀ ਆ, ਉਹਨਾਂ ਤੇ ਆਪਾਂ ਲੱਖ ਡੇਢ ਲੱਖ ਰੁਪਈਆ ਲਾ ਦਿੰਦੇ ਆ, ਚਲੋ ਗਾਂ ਸੱਠ ਸੱਤਰ ਹਜ਼ਾਰ ਲਾ ਦਿੰਦੇ ਆ। ਆਪਾਂ ਦੁੱਧ ਚੋਈ ਜਾਂਦੇ ਆ ਤੇ ਜਦੋਂ ਆਪਾਂ ਉਹਨੂੰ ਗੱਭਣ ਕਰਾਉਣੇ ਆ ਤੇ ਉਹ ਰਹਿੰਦੀਆਂ ਨਹੀਂ, ਪੰਜਾਬੀ ਭਾਸ਼ਾ 'ਚ ਫਰਾਕ ਹੋ ਜਾਂਦੀਆਂ, ਵਾਰ-ਵਾਰ ਬੋਲਦੀਆਂ, ਆਪਾਂ ਟੀਕੇ ਭਰਾ ਲੈਂਦੇ ਆ, ਉਹ ਨਹੀਂ ਰਹਿੰਦੀਆਂ। ਇਹਨਾਂ ਦੇ ਵਾਸਤੇ ਆਪਾਂ ਅੱਜ ਇੱਕ ਘਰੇਲੂ ਨੁਕਤਾ ਲੈ ਕੇ ਆਏ ਆ। ਪਹਿਲਾਂ ਤੁਸੀਂ ਮੇਰੀ ਵੀਡੀਓ ਨੂੰ ਸਕਿੱਪ ਨਾ ਕਰਿਓ, ਸਾਰੀ ਵੀਡੀਓ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ, ਵੱਧ ਤੋਂ ਵੱਧ ਕਮੈਂਟ ਕਰਿਓ ਵੀਡੀਓ ਕਿਹੋ ਜਿਹੀ ਲੱਗੀ। ਇਸ ਵਿੱਚ ਆਪਾਂ ਸਿਰਫ ਦਸ ਇਹ ਆਪਾਂ ਸਿਰਫ ਦਸ ਤੋਂ ਪੰਦਰਾਂ ਕੁ ਰੁਪਈਆਂ ਦਾ ਕੰਮ ਆਪਣਾ, ਕੋਈ ਬਾਹਲਾ ਮਹਿੰਗਾ ਨਹੀਂਗਾ। ਤੇ ਮੇਰਾ ਆਪ ਖੁਦ ਘਰੇ ਆਪਦੇ ਇਹ ਕਰਕੇ ਦੇਖਿਆ ਹੋਇਆਗਾ ਤੇ ਮੈਨੂੰ ਇਹਦਾ ਰਿਸਪਾਂਸ ਮਿਲਿਆ ਹੋਇਆ। ਇਸ ਵਿੱਚ ਆਪਾਂ ਕੀ ਲੈਣਾਗਾ? ਸਭ ਤੋਂ ਪਹਿਲਾਂ ਆਪਾਂ ਆਹ ਫਲੈਨ ਦੀਆਂ ਗੋਲੀਆਂ ਲੈਣੀਆਂ, ਜਿਹੜੀਆਂ ਆਮ ਭੈਣਾਂ ਕੱਪੜਿਆਂ ਵਿੱਚ ਰੱਖਦੀਆਂ ਹੁੰਦੀਆਂ, ਪੇਟੀਆਂ ਅਲਮਾਰੀਆਂ 'ਚ। ਇਹ ਫਲੈਨ ਦੀਆਂ ਗੋਲੀਆਂ ਲੈਣੀਆਂ ਹੈਗੀਆਂ। ਇਹ ਜਦੋਂ ਪਸ਼ੂ ਹੀਟ 'ਚ ਆਉਂਦਾ ਗਾ, ਤਾਰਾਂ ਦੇਣੀਆਂ। ਦੇਖੋ, ਸਭ ਤੋਂ ਪਹਿਲਾਂ ਤਾਂ ਆਪਾਂ ਆਹ ਲੈਣੀ ਹੈਗੀ ਇਹ ਫਰਨੈਲ ਦੀਆਂ ਗੋਲੀਆਂ, ਜਿਹੜੀਆਂ ਆਪਾਂ ਪੇਟੀਆਂ ਅਲਮਾਰੀਆਂ 'ਚ ਪਾਉਂਦੇ ਹੁੰਦੇ ਆ। ਸਿਰਫ ਵੀਹ ਕੁ ਰੁਪਈਆਂ ਦਾ ਪੈਕਟ ਆ ਇਹ। ਇਹਦੇ ਵਿੱਚੋਂ ਆਪਾਂ ਦੋ ਗੋਲੀਆਂ ਲੈਣੀਆਂ। ਲੈਣੀਆਂ ਕਦੋਂ? ਜਦੋਂ ਪਸ਼ੂ ਹੀਟ 'ਚ ਆ ਜਾਂਦਾ ਤੇ ਤਾਰਾਂ ਦੇਣੀਆਂ ਸ਼ੁਰੂ ਕਰ ਦਿੰਦਾ। ਦੋ ਗੋਲੀਆਂ ਇਹਦੇ 'ਚੋਂ ਲੈਣੀਆਂ ਤੇ ਇੱਕ ਆਹ ਮੁਸਕ ਕਪੂਰ ਦੀ ਟਿੱਕੀ ਲੈਣੀ ਆ। ਇਹਨਾਂ ਨੂੰ ਕੁੱਟ ਕੇ ਬਰੀਕ ਕਰਕੇ ਜਿਹੜੀ ਵੀ ਚੀਜ਼ 'ਚ ਤੁਸੀਂ ਦੇ ਸਕਦੇ ਹੋ, ਗੁੜ 'ਚ, ਆਟੇ ਦੇ ਪੇੜੇ 'ਚ, ਤੇ ਸਾਰੀ ਵਿੱਚ ਉਹ ਕਰਕੇ ਵੀ ਪਸ਼ੂ ਸਿੱਟੇ ਨਾ, ਡੋਲੇ ਨਾ, ਉਹਨੂੰ ਇਸ ਢੰਗ ਨਾਲ ਦੇਣਾ ਗਾ। ਦੇ ਕੇ ਉਸ ਤੋਂ ਬਾਅਦ ਕਈ ਘੰਟਿਆਂ ਬਾਅਦ ਜਦੋਂ ਆਪਾਂ ਪਸ਼ੂ ਦੇ ਟੀਕਾ ਭਰਾਉਣੇ ਹੈਗੇ, ਟੀਕਾ ਭਰਾਉਣ ਤੋਂ ਪੰਜ ਦਸ ਮਿੰਟ ਦੇ ਅੰਦਰ ਅੰਦਰ ਦੋ ਗੋਲੀਆਂ ਫੇਰ ਕੁੱਟ ਕੇ ਦੋ ਗੋਲੀਆਂ ਕੁੱਟ ਕੇ ਤੇ ਇੱਕ ਟਿੱਕੀ ਹੋਰ ਲੈ ਕੇ ਵਿੱਚ ਇਹ ਵੀ ਕੁੱਟ ਕੇ ਜਿਵੇਂ ਪਹਿਲਾਂ ਦਿੱਤੀ ਉਵੇਂ ਫੇਰ ਦੇਣੀ ਆ। ਜਿਵੇਂ ਆਪਾਂ ਪਹਿਲਾਂ ਦੇ ਚੁੱਕੇ ਹਾਂ ਉਵੇਂ ਬਾਅਦ ਚ ਦੇਣੀ ਆ। ਇਹਦਾ ਆਪਾਂ ਪਸ਼ੂ ਨੂੰ ਕੋਈ ਨੁਕਸਾਨ ਨਹੀਂਗਾ, ਕੋਈ ਵੀ ਕੋਈ ਸਾਈਡ ਇਫੈਕਟ ਨਹੀਂ, ਕੋਈ ਉਹ ਨਹੀਂ ਹੈਗਾ ਵੀ ਤੁਹਾਡੇ ਪਸ਼ੂ ਨੂੰ ਕੁਛ ਹੋ ਜਾਊਗਾ, ਕੁਛ ਨਹੀਂ ਹੁੰਦਾ ਗਾ। ਇਹ ਐਡੇ ਪਸ਼ੂ ਨੂੰ ਕੀ ਕਰਨਾ ਇਹਨੇ? ਇਹ ਤਾਂ ਐਂ ਆ ਵੀ ਪਸ਼ੂ ਕੋਈ ਵੀ ਨਹੀਂ ਰਹਿੰਦਾ ਗੱਭਣ, ਸੌ ਪਰਸੈਂਟ ਗਰੰਟੀ ਆ ਤੇ ਪਸ਼ੂ ਗੱਭਣ ਰਹੂਗਾ। ਬਸ ਵਧੀਆ ਢੰਗ ਨਾਲ ਦੇਣੀ ਆ ਕਿ ਡੋਲੇ ਨਾ ਪਸ਼ੂ, ਪਸ਼ੂ ਦੇ ਅੰਦਰ ਜਾਣੀ ਚਾਹੀਦੀ ਦਵਾਈ, ਤੇ ਬਸ ਤੁਰੰਤ ਦੇ ਦਿਓ ਤੇ ਪਸ਼ੂ ਨਹੀਂ ਉਹ ਹੁੰਦਾ, ਪਸ਼ੂ ਰਹਿ ਜੂਗਾ। ਤੁਸੀਂ ਟੈਸਟ ਕਰਾ ਲਿਓ ਬਾਅਦ ਚ, ਤੁਹਾਨੂੰ ਪਤਾ ਲੱਗ ਜੂਗਾ। ਕਿਸੇ ਨੇ ਵੀ ਇਹ ਫਾਰਮੂਲਾ ਪਹਿਲਾਂ ਕੀਤਾ ਹੋਵੇ ਜਾਂ ਕਿਸੇ ਨੂੰ ਵਧੀਆ ਲੱਗਿਆ ਹੋਵੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਸਾਡੇ ਕੋਲੇ ਹੋਰ ਵੀ ਆ, ਕਿਉਂਕਿ ਸਾਡਾ ਵੀ ਪਸ਼ੂਆਂ ਦਾ ਹੀ ਕੰਮ ਆ ਤੇ ਇਸ ਲਾਈਨ 'ਚ ਸਾਨੂੰ ਸਾਰਾ ਕੁਛ ਹੀ ਅਸੀਂ ਦੇਖਦੇ ਆਏ ਆ ਵੀ ਹਰੇਕ ਢੰਗ ਤਰੀਕਾ ਅਪਣਾ ਕੇ ਦੇਖਿਆ ਹੋਇਆ। ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਮੈਂਟ ਜ਼ਰੂਰ ਕਰਿਓ। Thank.